ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੋਟੀ ਵਾਲੇ ਦੇ ਵਿੱਚ। ਚੋਟੀ ਵਾਲਾ ਪਿੰਡ ਆ। ਜਦੋਂ ਮਿੱਤਰੋ ਫਰੀਦਕੋਟ ਤੋਂ ਆਪਾਂ ਸਾਦਕ ਨੂੰ ਜਾਂਦੇ ਆ ਤਾਂ ਸ਼ੈਲਰ ਲੰਘਦਿਆਂ ਸਾਰ ਮਚਾਕੀ ਨੂੰ ਸੜਕ ਆਉਂਦੀ ਹੈ ਤੇ ਮਚਾਕੀ ਤੋਂ ਅਗਲਾ ਪਿੰਡ ਹੀ ਝੋਟੀ ਵਾਲਾ ਵਾ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਹਾਂ। ਇੱਕ ਪਹਿਲਾ ਸੂਆ ਸੂਰਜ ਝੋਟੀ ਦੀ ਤੁਹਾਨੂੰ ਜਾਣਕਾਰੀ ਦੇਣੀ ਹੈ ਮਿੱਤਰੋ, ਵਿਕਾਊ ਲਾਈ ਆ ਮਾਲਕਾਂ ਨੇ। ਇਹ ਪੰਜ ਤੋਂ ਸੱਤ ਦਿਨ ਦੀ ਹਜੇ ਕੱਚੀ ਆ, ਪਹਿਲਾ ਸੂਆ ਸੁੰਦੀ ਹੈ ਮਿੱਤਰੋ। ਚੰਗੀ ਬਾਡੀ ਬਣਤਰ ਦੇ, ਅੰਗਾ ਪੈਰਾਂ ਦੀ ਬਹੁਤ ਸਾਫ ਸੁਥਰੀ ਆ, ਦਰਮਿਆਨੇ ਸਾਈਜ਼ ਦੇ ਵਿੱਚ ਆ। ਥਣ ਲੇਵਾ ਬਹੁਤ ਸੋਹਣਾ ਤਿਆਰ ਕੀਤਾ, ਬਿਨਾਂ ਭਲਾਂ ਤੋਂ ਖਰਾ ਲੇਵਾ ਇਹਨੇ ਤਿਆਰ ਕੀਤਾ ਹੋਇਆ ਜਿੰਨਾ ਕੀਤਾ ਹੋਇਆ। ਬਰੀਕੀ ਸਾਰੀ ਚੰਗੀ ਹੈ ਝੋਟੀ ਦੇ ਵਿੱਚ, ਦੁੱਧ ਵਾਲੇ ਪੱਖ ਮਜ਼ਬੂਤ ਆ, ਦਸ ਗਿਆਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਦੇਣ ਦੀ ਕਪੈਸਿਟੀ ਰੱਖੂਗੀ। ਚੰਗੇ ਸੀਮਨ ਤੋਂ ਇਹ ਜਿਹੜੀ ਕ੍ਰਾਸ ਕਰਵਾਈ ਹੋਈ ਆ, ਉਹਦਾ ਪ੍ਰੋਪਰ ਰਿਕਾਰਡ ਜਿਹੜਾ ਮਾਲਕਾਂ ਤੋਂ ਨਹੀਂ ਮਿਲਿਆ ਆਪਾਂ ਨੂੰ, ਨਾ ਹੀ ਇਹਦੇ ਬਾਰੇ ਕੋਈ ਜਾਣਕਾਰੀ ਪੁਖਤਾ ਮਿਲੀ ਆਪਾਂ ਨੂੰ। ਇਹਦਾ ਰੇਟ ਆ ਜਿਹੜਾ ਉਹ ਮਾਲਕਾਂ ਨੇ ਇੱਕ ਲੱਖ ਰੁਪਈਆ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਪਹਿਲਾ ਸੂਆ ਇਹ ਮਿੱਤਰੋ ਝੋਟੀ ਸੂੰਦੀ ਹੈ ਤੇ ਜਦੋਂ ਤੁਸੀਂ ਝੋਟੀ ਵਾਲੇ ਪਿੰਡ ਦੇ ਵਿੱਚ ਆ ਗਏ ਤੇ ਤੁਸੀਂ ਝੋਟੇ ਵਾਲੇ ਪਿੰਡ ਦੇ ਵਿੱਚ ਵੜਦਿਆਂ ਸਾਰ ਮਿੱਤਰੋ ਘੁਗਿਆਣੇ ਵਾਲੀ ਸਾਈਡ ਨੂੰ ਮੁੜ ਪੈਣਾ ਵਾ। ਘੁਗਿਆਣੇ ਵਾਲੀ ਸਾਈਡ ਨੂੰ ਮੁੜਦਿਆਂ ਸਾਰ ਤੁਹਾਨੂੰ ਇੱਕ ਹੋਰ ਮੋੜ ਆਊਗਾ ਤੇ ਮੋੜ ਤੇ ਸਕੂਲ ਮਿਲੂਗਾ। ਸਕੂਲ ਦੇ ਨਾਲ ਬਿਲਕੁਲ ਕਰਕੇ ਕੱਚਾ ਰਾਹ ਆਉਂਦਾ ਵਾ ਮਿੱਤਰੋ, ਤੇ ਉਹ ਸਿੱਧਾ ਰਾਹ ਬਾਈ ਹੁਣਾਂ ਦੇ ਘਰ ਦੇ ਵਿੱਚ ਤੁਹਾਨੂੰ ਐਂਟਰੀ ਮਾਰ ਦੂਗਾ। ਗੱਲਬਾਤ ਲਈ ਮੈਂ ਨੰਬਰ ਸਕਰੀਨ ਦੇ ਉੱਤੇ ਚਲਾ ਦੂੰਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਝੋਟੀ ਦੇ ਬਾਰੇ ਪੁਖਤਾ ਜਾਣਕਾਰੀ ਲੈਣੀ ਹੈ, ਬਾਈ ਹੁਣੀ ਤੁਹਾਨੂੰ ਅੱਗੋਂ ਕੈਚ ਕਰ ਲੈਣਗੇ। ਇੱਕ ਲੱਖ ਰੁਪਈਆ ਇਹਦਾ ਮੁੱਲ ਆ, ਮਾਣ ਤਾਣ ਬਾਕੀ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਚੋਟੀ ਵਾਲਾ ਵਾ, ਜ਼ਿਲ੍ਹਾ ਫਰੀਦਕੋਟ।